ਉਹ ਬੋਲੇ ਸੋ ਨਿਰਭੈ, ਬਾਬਾ ਵਿਸ਼ਵਕਰਮਾ ਕੀ ਜੈ। ਉਹ ਬੋਲੇ ਸੋ ਨਿਰਭੈ, ਸੋ ਬੋਲੇ ਸੋ ਨਿਰਭੈ, ਸੋ ਬੋਲੇ ਸੋ ਨਿਰਭੈ, ਸੋ ਬੋਲੇ ਸੋ ਨਿਰਭੈ, ਬੋਲੇ ਸੋ ਨਿਹਾਲ।
ਵੱਡੇ ਸਮਾਗਮ ਦੇ ਵਿੱਚ ਇਕੱਤਰਿਤ ਸਾਰੇ ਲੁਧਿਆਣੇ ਦੇ ਸਿਰ ਕੱਢ ਜਿਨ੍ਹਾਂ ਨੇ ਗੁਰਾਂ ਦੀ ਦਿੱਤੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਅੱਜ ਬਾਬਾ ਵਿਸ਼ਵਕਰਮਾ ਜੀ ਦੇ ਆਗਮਨ ਪੁਰਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੋਚ ਤੇ ਕਿ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਜਿੰਨਾ ਪਹਿਰਾ ਮੈਨੂੰ ਲੱਗਦਾ ਬਾਬਾ ਵਿਸ਼ਵਕਰਮਾ ਬੰਸੀਆਂ ਨੇ ਦਿੱਤਾ ਹੈ, ਮੈਨੂੰ ਮਾਣ ਹੈ ਕਿ ਅਸੀਂ ਉਸੇ ਦੇ ਸਦਕਾ ਹੈ ਕਿ ਅਸੀਂ ਇਸ ਮੁਕਾਮ ਤੱਕ ਪਹੁੰਚੇ ਹੋਏ ਹਾਂ। ਸਤਿ ਸ੍ਰੀ ਅਕਾਲ। ਆਏ ਸੀ, ਮੈਨੂੰ ਪਤਾ ਤਾਂ ਸੀ ਵੀ ਮੈਨੂੰ ਕਿਸੇ ਗੇੜ 'ਚ ਲੈਣਾ ਇਹਨਾਂ ਨੇ, ਤੇ ਮੈਂ ਪਹੁੰਚਾਇਆ, ਸਿਖਰਾਂ ਤੱਕ ਪਹੁੰਚਾਇਆ ਆਪੋ ਆਪਣੇ ਖਿੱਤਿਆਂ ਦੇ ਵਿੱਚ।
ਲੁਧਿਆਣਾ ਵੱਲੋਂ Baba Vishwakarma engineering and technology centre canal road ਦੇ ਉੱਤੇ ਅੱਜ ਇਹ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਵਾ। ਸਭ ਤੋਂ ਪਹਿਲਾਂ ਮੈਂ ਸਮੁੱਚੇ ਹੀ ਦੇਸ਼ ਵਾਸੀਆਂ ਨੂੰ ਉਸ ਸ਼ਿਲਪ ਕਲਾ ਦੇ ਬਾਨੀ ਬਾਬਾ ਵਿਸ਼ਵਕਰਮਾ ਜੀ ਦੇ ਪੂਜਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾ। ਤੇ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਸ਼ੁਰੂ ਕੀਤਾ ਇਹ ਭਵਨ ਦਾ ਕਾਰਜ ਅੱਜ ਤਕਰੀਬਨ ਬਿਆਲੀ ਬਾਏ ਇੱਕ ਸੌ ਸੱਠ ਦਾ ਹਾਲ ਬਣ ਕੇ ਤਿਆਰ ਹੋ ਗਿਆ, ਜਿੱਥੇ ਅੱਜ ਪ੍ਰੋਗਰਾਮ ਕੀਤਾ ਗਿਆ। ਤੇ ਇਹਦੇ ਨਾਲ ਦੇ ਦੋ ਹਾਲ ਪਿਛ ਅਗਲੇ ਇੱਕ ਸਾਲ ਦੇ ਵਿੱਚ ਵਿੱਚ ਕੰਪਲੀਟ ਕਰਕੇ ਦੋ ਹਜ਼ਾਰ ਅਠਾਈ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਟੈਕਨੋਲੋਜੀ ਸੈਂਟਰ ਹੈ, ਇਹਨੂੰ ਚਾਲੂ ਕਰ ਦਿੱਤਾ ਜਾਏਗਾ ਇਹ ਜਿਹੜਾ ਸੈਂਟਰ ਹੈ, ਬਾਬਾ ਵਿਸ਼ਵਕਰਮਾ ਜੀ ਦੀ ਸ਼ਿਲਪ ਕਲਾ ਤੇ ਆਧਾਰਿਤ ਤੇ ਆ।
ਜੀ।
ਇੱਥੇ ਬੱਚਿਆਂ ਨੂੰ ਹੁਨਰ ਸਿਖਾਇਆ ਜਾਊਗਾ ਤੇ ਅੱਜ ਹੁਨਰ ਦੀ ਲੋੜ ਆ। ਅਗਰ ਸਾਡੇ ਕੋਲੇ ਹੁਨਰ ਆ, ਜਿਹੜਾ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਆ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਉੱਚੇ ਅਹੁਦਿਆਂ ਤੇ ਜਾ ਸਕਦੇ ਹਾਂ, ਉੱਚੀਆਂ ਪਦਵੀਆਂ ਪਾ ਸਕਦੇ ਹਾਂ ਔਰ ਅਸੀਂ, ਮੈਂ ਜਿਹੜੀ ਅਖੀਰਲੀ ਗੱਲ ਕਰਾਂ, ਸਨਅਤਕਾਰ ਬਣ ਸਕਦੇ। ਸੋ ਅੱਜ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰ ਤਰੁਨਪ੍ਰੀਤ ਸਿੰਘ ਸੌਂਦ ਇਸ ਸਮਾਰੋਹ ਦੇ ਮੁੱਖ ਮਹਿਮਾਨ ਸੀ ਔਰ ਸਾਡੇ ਸ਼ਹਿਰ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਸਾਡੇ ਗੈਸਟ ਆਫ ਆਨਰ ਸੀਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਸਨਅਤਕਾਰਾਂ ਨੇ ਬਾਬਾ ਜੀ ਅੱਗੇ ਨਤਮਸਤਕ ਹੋ ਕੇ ਅੱਜ ਬਾਬਾ ਵਿਸ਼ਵਕਰਮਾ ਡੇ ਮਨਾਇਆ। ਮੈਂ ਫੇਰ ਇੱਕ ਵਾਰ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਦਿੰਦਾ ਵਾ ਤੇ ਸਾਡੀ ਇਸ ਟੀਮ ਦੇ ਸਾਡੇ ਚੇਅਰਮੈਨ ਸਰ ਸੁਖਦਿਆਲ ਸਿੰਘ ਜੀ ਬਸੰਤ, ਸਾਡੇ ਵਾਈਸ ਚੇਅਰਮੈਨ ਸਰ ਹਰਜੀਤ ਸਿੰਘ ਸੌਂਦ, ਪ੍ਰਧਾਨ ਸਰ ਰਘਵੀਰ ਸਿੰਘ ਸੋਹਲ ਔਰ ਸਾਡੇ ਵਾਈਸ ਪ੍ਰਧਾਨ ਸਰ ਬਲਦੇਵ ਸਿੰਘ ਅਮਰ, ਸਾਡੇ ਫਾਈਨਾਂਸ ਸੈਕਟਰੀ ਸਰ ਭੁਪਿੰਦਰ ਸਿੰਘ ਏਸ਼ੀਆ ਕ੍ਰੇਨ, ਸਕੱਤਰ ਸਰਦਾਰ ਦਿਨੇਸ਼ ਸਿੰਘ ਭੋਗਲ ਵੱਲੋਂ ਸਮੁੱਚੇ ਮੈਂਬਰਾਂ ਨੂੰ, ਸਮੁੱਚੀ ਟੀਮ ਨੂੰ ਔਰ ਸਮੁੱਚੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਬਾਬਾ ਜੀ ਨੂੰ ਨਤਮਸਤਕ ਹੋਏ ਅਤੇ ਉਸ ਦਿਨ ਨੂੰ ਮਨਾਇਆ।
ਤੇ ਸਰ, ਮੰਤਰੀ ਸਾਹਿਬ ਸਹਿਯੋਗ ਵੀ ਕਰਕੇ ਗਏ ਜੀ।
ਹਾਂ, ਮੰਤਰੀ ਸਾਹਿਬ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਦਸ ਲੱਖ ਰੁਪਇਆ ਇਸ ਜਿਹੜਾ ਭਵਨ ਦੀ ਜਿਹੜੀ ਉਸਾਰੀ ਵਾਸਤੇ ਦਿੱਤਾ ਸੀ। ਮੰਤਰੀ ਸਾਹਿਬ ਦੇ ਸਰ ਤਰੁਨਪ੍ਰੀਤ ਸਿੰਘ ਸੌਂਦ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਸ ਕਾਰਜ ਵਾਸਤੇ, ਸ਼ੁਭ ਕਾਰਜ ਵਾਸਤੇ ਆਪਣਾ ਯੋਗਦਾਨ ਪਾਇਆ।
ਠੀਕ ਹੈ, thank you.